ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਤਿੰਨ ਸਿਧਾਂਤ ਚੱਲਦੇ ਨੇ। ਪਹਿਲਾ ਅਪੀਲ, ਫਿਰ ਦਲੀਲ ਤੇ ਫਿਰ ਸ਼ਮਸ਼ੇਰ। ਇਹ ਅਪੀਲ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਮੇਂ ਦੇ ਹਾਕਮ ਦੇ ਨਾਲ ਇਹ ਕੀਤੀ। ਉਸ ਦੇ ਜ਼ੁਲਮ ਨੂੰ ਇਹ ਵੇਖ ਕੇ ਸਤਿਗੁਰਾਂ ਨੇ ਆਖਿਆ ਵੀ ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ। ਐ ਬਾਬਰ, ਜੇ ਤੂੰ ਆਪਣੇ ਬਰਾਬਰ ਦਿਆਂ ਦੇ ਨਾਲ ਜੰਗ ਲੜਦਾ ਤਾਂ ਮੇਰੇ ਮਨ ਦੇ ਵਿੱਚ ਕੋਈ ਰੋਸ ਨਹੀਂ ਸੀ, ਪਰ ਤੂੰ ਮਜ਼ਲੂਮਾਂ ਦੇ ਉੱਤੇ ਬੜਾ ਜ਼ੁਲਮ ਕੀਤਾ ਹੈ, ਇਸ ਕਰਕੇ ਤੂੰ ਬਾਬਰ ਨਹੀਂ, ਤੂੰ ਜਾਬਰ ਹੈ। ਦੂਜੇ ਪਾਤਸ਼ਾਹ ਜੀ ਨੇ ਵੀ ਹਮਾਯੂ ਨੂੰ ਬੜਾ ਸਮਝਾਇਆ ਵੀ ਭਾਈ, ਇਹ ਜਿਹੜੀ ਤਲਵਾਰ ਹੈ, ਇਹ ਫਕੀਰਾਂ ਦੇ ਉੱਪਰ ਨਹੀਂ ਤਾਣੀ ਦੀ, ਇਹ ਤਲਵਾਰ ਆਪਣੇ ਬਰਾਬਰ ਦੇ ਦੇ ਨਾਲ ਟੱਕਰ ਲੈਣ ਵਾਸਤੇ ਹੈ, ਇਹ ਗਰੀਬ ਦੀ ਰੱਖਿਆ ਕਰਨ ਵਾਸਤੇ ਹੈ। ਤੀਜੇ ਪਾਤਸ਼ਾਹ ਜੀ ਨੇ ਵੀ ਅਕਬਰ ਨੂੰ ਸਮਝਾਇਆ, ਉਹ ਸਮਝ ਗਿਆ, ਉਹ ਸਿਆਣਾ ਬਾਦਸ਼ਾਹ ਸੀ, ਉਹ ਸਮਝ ਗਿਆ। ਗੁਰੂ ਦੋਖੀਆਂ ਨੇ ਬੜੇ ਯਤਨ ਕੀਤੇ ਉਸ ਨੂੰ ਭਟਕਾਉਣ ਦਾ, ਪਰ।